ਜ਼ਿਲ੍ਹਾ ਸੰਗਰੂਰ ਦੇ ਸੁਨਾਮ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਚਾਰ ਲੋਕਾਂ ਦੀ ਮੌਤ ਹੋ ਗਈ ਹੈ। ਸੁਨਾਮ ਦੇ ਪਟਿਆਲਾ ਰੋਡ ਤੇ ਕੰਮ ਕਰ ਰਹੇ ਨਰੇਗਾ ਮਜਦੁਰਾਂ ਨੂੰ ਟਰੱਕ ਨੇ ਕੁਚਲ ਦਿੱਤਾ ਹੈ। ਇਸ ਹਾਦਸੇ ਦੇ ਵਿੱਚ ਇੱਕ ਔਰਤ ਸਮੇਤ ਚਾਰ ਮਜਦੁਰਾਂ ਦੀ ਮੌਤ ਹੋ ਗਈ ਹੈ। ਟਰੱਕ ਚਾਲਕ ਨੂੰ ਗਿਰਫਤਾਰ ਕਰ ਲਿਆ ਗਿਆ ਹੈ। ਵੱਡਾ ਸਵਾਲ ਇਹ ਹੈ ਕਿ ਜੇਕਰ ਮਜਦੂਰ ਰੋਡ ਤੇ ਨਾਲ ਲੱਗਦੇ ਦਰਖਤਾਂ ਨੂੰ ਕੱਟਣ ਦਾ ਕੰਮ ਕਰ ਰਹੇ ਸੀ ਤਾਂ ਉਹਨਾਂ ਦੀ ਸੁਰੱਖਿਆ ਦੇ ਇੰਤਜ਼ਾਮ ਕਿਉਂ ਨਹੀਂ ਕੀਤੇ ਗਏ ਸਨ? ਸਰਕਾਰ ਦੇ ਬੀਡੀਪੀਓ ਵਿਭਾਗ ਦੇ ਵੱਲੋਂ ਇਹ ਕੰਮ ਕਰਵਾਇਆ ਜਾ ਰਿਹਾ ਸੀ। ਸੁਨਾਮ ਦੇ ਪਟਿਆਲਾ ਰੋਡ ਤੇ ਕੰਮ ਕਰ ਰਹੇ ਨਰੇਗਾ ਮਜਦੁਰਾਂ ਨੂੰ ਟਰੱਕ ਨੇ ਕੁਚਲ ਦਿੱਤਾ ਹੈ। ਇਸ ਹਾਦਸੇ ਦੇ ਵਿੱਚ ਚਾਰ ਮਜਦੁਰਾਂ ਦੀ ਮੌਤ ਹੋ ਗਈ ਹੈ।
ਕੰਮ ਕਰਨ ਲੱਗ ਰਹੇ ਸੀਗੇ ਸਾਈਡ ਤੇ, ਜਿਹੜੀਆਂ ਦੂਜੀਆਂ ਮਾਤਾ ਜਿਵੇਂ ਦੱਸਿਆ ਵੀ ਅਸੀਂ ਕਹਿੰਦੇ ਉਧਰ ਨੂੰ ਭਾਗੀਆਂ, ਇਹ ਕੰਮ ਕਰਨ ਲੱਗ ਗਏ ਤੇ ਉਹ ਕੰਮ ਕਰਦੇ ਨਾਲ ਦੀ ਇਹ ਚੜਾ ਕੇ ਲੈ ਗਏ, ਨਹੀਂ ਤਾਂ ਸਾਰਿਆਂ ਨੂੰ ਰਗੜ ਦੇਣਾ ਸੀ ਇਹਨਾਂ ਨੇ। ਬਾਕੀ ਫਿਰ ਉੱਥੇ ਵੀ ਕਿਸੇ ਬੰਦੇ ਨੇ ਘੇਰਿਆ ਗਿਆ ਸਾਡੇ ਨਾਲ ਤੇ ਜਿਹੜੇ ਸਾਡੇ ਮੇਰੇ ਨਾਲ ਮੇਰੀ ਟਾਇਰਾਂ ਦੀ ਪੈਂਚਰਾਂ ਦੀ ਦੁਕਾਨ ਆ, ਭੂੰਗ ਵਾਲੇ ਮੁੰਡੇ ਨਾਲ ਆਏ ਨੇ, ਉਹਨਾਂ ਨੇ ਉੱਥੇ ਮੂਹਰੇ ਜਾ ਕੇ ਡਰਾਈਵਰ ਘੇਰ ਲਿਆ, ਉਹ ਉਹਨੂੰ ਪੁਲਿਸ ਚੌਂਕੀ 'ਚ ਮਹਿਲਾਂ ਲੈ ਗਏ ਉਹ।
ਅੱਛਾ।
ਬਾਕੀ ਇੱਕ ਬੰਦਾ ਹੋਰ ਸੀ, ਉਹਦਾ ਫੋਨ ਲੈ ਲਿਆ।
ਵੀ ਇਹ ਆਪਦਾ ਮਨਰੇਗਾ ਮਜ਼ਦੂਰ ਚ ਜਾਣੀ ਕਿ ਉਹ ਦਿਹਾੜੀ ਕਰਦੇ ਸੀਗੇ।
ਉਹ ਇਹ ਇੱਧਰ ਭਾਗੀਆਂ ਕਹਿੰਦੀਆਂ ਅਸੀਂ ਇੱਧਰ ਨੂੰ।
ਦੁਪਹਿਰ ਦੇ ਟਾਈਮ ਇਹ ਖਾਣਾ ਖਾਣ ਵਾਸਤੇ ਸਾਈਡ ਤੇ ਬੈਠੇ ਸੀਗੇ, ਜੋ ਪਤਾ ਲੱਗਿਆ ਵੀ ਬੈਠੇ ਬੰਦਿਆਂ ਦੇ ਉੱਪਰ ਆ ਕੇ ਟਰੱਕ ਚੜਾਤਾ।
ਕਿੰਨੇ ਬੰਦਿਆਂ ਦੀ ਡੈਥ ਹੋ ਗਈ ਜੀ?
ਇਹ ਚ ਐਟ the spot ਤਿੰਨ ਬੰਦੇ ਤੇ ਇੱਕ ਔਰਤ ਦੀ ਡੈਥ ਹੋ ਗਈ ਹੈ ਜੀ।
ਇਹ ਅੱਜ ਆ ਸੁਨਾਮ ਸ਼ਹਿਰ ਦੇ ਨਾਲ ਬਿਸ਼ਨਪੁਰਾ ਤੇ ਬਰਦਖੇੜਾ ਦੇ ਵਿਚਾਲੇ ਇੱਥੇ ਨਰੇਗਾ ਵਾਲੇ ਜਿਹੜੇ ਕਰਮਚਾਰੀ ਸੀਗੇ, ਨਰੇਗਾ ਵਾਲੇ ਕੰਮ ਕਰ ਰਹੇ ਸੀਗੇ, ਜਿਨ੍ਹਾਂ ਵਿੱਚ ਸਿਮਰਨਜੀਤ ਦੇ ਨਾਂ ਦਾ ਮੇਡ ਦੇ ਨਾਲ ਕੰਮ ਕਰਵਾ ਰਿਹਾ ਸੀਗਾ ਤੇ ਮਹਿਲਾ ਚੌਂਕ ਵੱਲੋਂ ਇੱਕ ਟਰੱਕ ਆਇਆ। ਜਦੋਂ ਇਹ ਕੰਮ ਕਰ ਰਹੇ ਸੀਗੇ ਬੰਦੇ ਸਾਰੇ, ਇਹਨਾਂ ਦੇ ਉੱਤੇ ਆ ਕੇ ਉਹ ਟਰੱਕ ਵਾਲੇ ਨੇ, ਜਿਹੜਾ ਡਰਾਈਵਰ ਨੇ ਟਰੱਕ ਚਾੜ੍ਹਤਾ ਤੇ ਚਾਰ ਬੰਦੇ ਜਿਹੜੇ ਸੀਗੇ, ਇੱਕ ਲੇਡੀ ਔਰ ਤਿੰਨ ਜੈਂਟਸ ਜਿਹੜੇ ਸੀਗੇ, ਇਹ ਕੰਮ ਕਰ ਰਹੇ ਸੀ, ਜਿਨ੍ਹਾਂ ਦੀ ਮਤਲਬ ਮੌਕੇ ਤੇ ਮੌਤ ਹੋ ਗਈ ਤੇ ਟਰੱਕ ਵਾਲੇ ਤੋਂ ਕੁਚਲ ਕੇ ਅੱਗੇ ਲੰਘ ਗਿਆ। ਤੇ ਇਹ ਜਿਹੜੀ ਆ
ਐਸਪੀ ਸਾਹਿਬ, ਇਹ ਅਧਿਕਾਰੀ ਤੌਰ ਤੇ ਕੰਮ ਹੋ ਰਿਹਾ ਸੀ, ਜਿਸ ਤਰ੍ਹਾਂ ਸੜਕ ਤੇ ਕਹਿੰਦੇ ਮਨਰੇਗਾ ਮਜ਼ਦੂਰਾਂ ਦਾ ਕਿਸ ਤਰ੍ਹਾਂ ਕੰਮ ਜਿਹੜਾ ਚੱਲਦਾ ਸੀ?
ਇਹ ਮਹਿਕਮੇ ਬੀਡੀਪੀਓ ਦਫ਼ਤਰ ਵੱਲੋਂ ਹੋ ਰਿਹਾ ਸੀਗਾ, ਮਹਿਕਮੇ ਵੱਲੋਂ ਸਰਕਾਰੀ ਤੌਰ ਤੇ ਹੋ ਰਿਹਾ ਸੀ ਕੰਮ ਇਹ ਤਾਂ। ਔਰ ਇਹਨਾਂ ਦੇ ਵਿੱਚ ਜਿਹੜਾ ਜਿੱਦਾਂ ਇਹ 15 ਦੇ ਕਰੀਬ ਬੰਦੇ ਕੰਮ ਕਰਦੇ ਸੀ, ਜਿਨ੍ਹਾਂ ਵਿੱਚ ਇੱਕ ਇੰਚਾਰਜ ਸਿਮਰਨਜੀਤ ਸੀ, ਪਲੱਸ ਬਾਕੀ 14 ਇਹਨਾਂ ਦੇ ਜਿਹੜੇ ਵਰਕਰ ਸੀ ਉਹ ਕੰਮ ਕਰ ਰਹੇ ਸੀ।
ਖਹਿਰਾ ਸਾਹਿਬ, ਜਿਵੇਂ ਨਰੇਗਾ ਮਜ਼ਦੂਰ ਸੜਕਾਂ ਤੇ ਕੰਮ ਕਰਦੇ ਨੇ, ਇਹਨਾਂ ਦੀ ਸੇਫਟੀ ਲਈ ਜਿਵੇਂ ਬੀਡੀਓ ਦਫ਼ਤਰ ਵੱਲੋਂ ਡਿਊਟੀ ਲੱਗੀ, ਇਹਨਾਂ ਦਾ ਕੋਈ ਇਸ ਤਰ੍ਹਾਂ ਸੇਫਟੀ ਦਾ ਨਹੀਂ ਕੋਈ ਧਿਆਨ ਰੱਖਿਆ ਜਾਂਦਾ ਇਹਨਾਂ ਵੱਲੋਂ?
ਇਹ ਰੱਖਣਾ ਬਣਦਾ ਜੀ ਪ੍ਰੋਪਰ। ਇਹਨਾਂ ਦੀ ਜਾਂ ਰੋਡ ਤੇ ਕੰਮ ਕਰਦੇ ਨੇ, ਪ੍ਰੋਪਰ ਬੈਰੀਕੇਡਿੰਗ ਹੋਣੀ ਚਾਹੀਦੀ ਹੈ ਪ੍ਰੋਪਰ। ਇਹਨਾਂ ਦੇ ਉੱਤੇ ਜਿਵੇਂ ਜੈਕਟ ਜਰਸੀ ਪਾਈ ਜਾਂਦੀ ਹੈ ਵੀ ਕੰਮ ਚੱਲ ਰਿਹਾ ਹੁੰਦਾ, ਪ੍ਰੋਪਰ ਇਹਨਾਂ ਦੇ ਸਿਰ ਦਾ ਇਹਦਾ ਹੈਲਮਟ ਹੁੰਦਾ, ਇਵੇਂ ਚੀਜ਼ਾਂ ਪ੍ਰੋਪਰ ਧਿਆਨ ਰੱਖਣਾ ਬਣਦਾ। ਪਰ ਇਹਨਾਂ ਦੇ ਉੱਤੇ ਇੱਥੇ ਮੌਕੇ ਤੇ ਕੋਈ ਐਵੇਂ ਦੀ ਚੀਜ਼ ਕੋਈ ਹੈ ਨਹੀਂ ਸੀਗੀ। ਇਹਦਾ ਮੁੜ ਕੇ ਮਹਿਕਮੇ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਇਹ ਕਿਵੇਂ ਹੋਇਆ ਔਰ ਕਿੱਦਾਂ ਹੋਇਆ।
ਸਰ, ਉਹ ਮੁਲਜ਼ਮ ਫੜ ਲਿਆ ਤੁਸੀਂ ਨੇ ਜੀ ਉਹ?
ਨਹੀਂ, ਅਜੇ ਕੋਈ ਨਹੀਂ ਹੈ। ਡਰਾਈਵਰ ਅੱਗੇ ਨਿਕਲ ਗਿਆ ਸੀ, ਉਹਨੂੰ ਰਾਉਂਡ ਅਪ ਕਰ ਲਿਆ। ਗੱਡੀ ਅੱਗੇ ਖੜੀ ਹੋਈ ਰਾਉਂਡ ਅਪ ਕਰ ਲਈ ਸੀ, ਨਿਕਲ ਗਈ ਸੀ।
ਸਰ, ਵਾਹਨ ਜ਼ਬਤ ਹੈ ਜੀ ਉਹਦਾ ਜੀ?
ਹਾਂਜੀ।
ਵੈਰੀਫਾਈ ਕੀਤਾ ਜਾਊਗਾ ਜੀ ਵੀ ਇਹ ਪਿੰਡ ਵਾਲੇ ਪਿੰਡਾਂ 'ਚ ਹੋਣਾ ਚਾਹੀਦਾ ਕੰਮ ਜੀ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ। ਇਹ ਤਾਂ ਵੇਖੋ, ਇਹ ਕਾਨੂੰਨ ਦੇ ਮੁਤਾਬਕ ਜੋ ਬੀਡੀਓ ਦਫ਼ਤਰ ਵੱਲੋਂ ਹਦਾਇਤਾਂ ਹੋਣਗੀਆਂ, ਜੋ ਮਹਿਕਮੇ ਦੇ ਕੰਮ ਹੋਣਗੇ, ਰੂਲ ਮੁਤਾਬਕ ਹੋਣਗੇ, ਐਕਟ ਮੁਤਾਬਕ ਹੋਣਗੇ, ਐਕਟ ਮੁਤਾਬਕ ਸਾਰਾ ਕੰਮ ਜਿਹੜਾ ਹੈ ਉਹ ਵੈਰੀਫਾਈ ਕੀਤਾ ਜਾਵੇਗਾ।